Welcome back guys, ਸਵਾਗਤ ਤੁਹਾਡਾ ਸਾਡੇ ਚੈਨਲ ਤੇ The Punjab Traveller 13 ਤੇ। ਸਤਿ ਸ੍ਰੀ ਅਕਾਲ, ਤੁਸੀਂ ਵੀ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਅੱਜ ਹੈ 14 ਅਪ੍ਰੈਲ 2024। ਅੱਜ ਆਪਾਂ ਚੱਲੇ ਹਾਂ ਪੰਜਾਬ, ਪਟਿਆਲਾ ਪੰਜਾਬ ਤੋਂ ਇੰਟਰਨੈਸ਼ਨਲ ਟੂਰ ਕਰਨ ਲਈ ਭਾਰਤ ਤੋਂ ਬਾਹਰ, ਜੋ ਕਿ ਹੈ ਰਾਵਣ ਦੀ ਲੰਕਾ ਦੇਖਣ, ਜਿਸ ਨੂੰ ਅੱਜ ਕੱਲ੍ਹ Sri Lanka ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਹ ਦੇਖਣ ਚੱਲੇ ਹਾਂ। ਉੱਥੇ ਰਾਵਣ ਨਾਲ ਜੁੜੇ ਹੋਏ ਕੁਝ ਇਤਿਹਾਸ ਨੇ, ਸੀਤਾ ਮਾਤਾ ਨੂੰ ਰੱਖਿਆ ਗਿਆ ਸੀ, ਉਹ ਵੀ ਇਤਿਹਾਸ ਹੈ। ਤੇ ਇਸ ਦੇ ਨਾਲ ਉੱਥੇ ਉਹ ਆਪਣੀ ਬੀਚਿਸ ਕਰ, ਉੱਥੇ ਦਾ ਜਿਹੜਾ ਵਾਤਾਵਰਣ ਹੈ ਤੁਹਾਨੂੰ ਉਹ ਦਿਖਾਉਂਦੇ ਹਾਂ, ਕਿੰਨੀ ਕੁ ਗਰਮੀ ਪੈਂਦੀ ਹੈ, ਕਿੰਨਾ ਕੁ ਮਹਿੰਗਾ ਸ਼ਹਿਰ ਹੈ, ਸਾਰਾ ਕੁਝ ਦਿਖਾਵਾਂਗੇ। ਬਣੇ ਰਹੋ ਤੇ ਜੁੜੇ ਰਹੋ। ਪੈਕਿੰਗ ਆਪਣੀ ਹੋ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ। ਸੋ ਹੁਣ ਆਪਾਂ ਰੇਲਵੇ ਸਟੇਸ਼ਨ ਜਾਵਾਂਗੇ ਤੇ ਉੱਥੋਂ ਆਪਾਂ ਟ੍ਰੇਨ ਫੜ ਕੇ ਪੁਰਾਣੀ ਦਿੱਲੀ ਜਾਵਾਂਗੇ, ਪੁਰਾਣੀ ਦਿੱਲੀ ਤੋਂ ਏਅਰਪੋਰਟ, ਏਅਰਪੋਰਟ ਤੋਂ ਆਪਣੀ ਫਲਾਈਟ ਹੈ ਰਾਤ ਦੇ 6 ਵਜੇ। ਬਣੇ ਰਹੋ ਤੇ ਜੁੜੇ ਰਹੋ ਸਾਡੇ ਨਾਲ। ਲੋ ਗਾਇਜ਼, ਹੁਣ ਅਸੀਂ ਬੈਠਣ ਲੱਗੇ ਹਾਂ ਟੈਂਪੋ 'ਚ, ਤੁਹਾਨੂੰ ਲੈ ਕੇ ਪਹੁੰਚਨੇ ਆ। ਇੱਧਰ ਨਾਨੀ ਜੀ ਨੇ, ਨਾਨੀ ਨੂੰ ਮਿਲ ਲੈਂਦੇ ਆ। ਔਰ ਬਸ ਹੁਣ 25 ਤਰੀਕ ਦੀ ਜਿਹੜੀ ਆਪਣੀ ਵਾਪਸੀ ਹੋਏਗੀ, ਉਸ ਤੋਂ ਬਾਅਦ ਹੀ ਮਿਲਣ ਨੂੰ ਮਿਲੇਗਾ। ਸੋ ਹੁਣ ਇੱਥੋਂ ਆਪਾਂ ਅਰਾਈਵਲ ਲੈਂਦੇ ਆ, ਡਿਪਾਰਚਰ ਲੈਂਦੇ ਆ, ਸੌਰੀ, ਅਰਾਈਵਲ ਤਾਂ ਆਪਾਂ ਉੱਥੇ ਕਰਾਂਗੇ ਰੇਲਵੇ ਸਟੇਸ਼ਨ। ਇੱਥੋਂ ਡਿਪਾਰਚਰ ਲੈਂਦੇ ਆ ਤੇ ਰੇਲਵੇ ਸਟੇਸ਼ਨ ਅਰਾਈਵਲ ਕਰਨੇ ਆ। ਚਲੋ ਚਲੀਏ। ਲੋ ਗਾਇਸ, ਚੱਲ ਪਏ ਆ ਘਰ ਤੋਂ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ ਰੂਟ ਵੀ ਕਿੱਥੇ ਕਿੱਥੇ ਰੇਲਵੇ ਸਟੇਸ਼ਨ ਜਾਂਦੇ ਆ। ਰੇਲਵੇ ਸਟੇਸ਼ਨ ਗੱਡੀ ਤੋਂ ਜਾਂਦੇ ਆ, ਇਸ ਟੈਂਪੂ 'ਚ ਬੈਠ ਚੁੱਕੇ ਆ। ਸਾਰੇ ਆਪਾਂ ਨੂੰ ਛੱਡਣ ਚੱਲੇ ਨੇ ਘਰ ਦੇ ਮੈਂਬਰ, ਕਿਉਂਕਿ ਪਹਿਲੀ ਇੰਟਰਨੈਸ਼ਨਲ ਟ੍ਰਿਪ ਹੋਣ ਚੱਲੀ ਹੈ। ਦੇਖ ਸਕਦੇ ਹੋ, ਆ ਗਏ ਜੀ ਅਸੀਂ ਆਪਣੇ ਪਿੰਡ ਦੇ ਮੇਨ ਰੋਡ ਤੇ, ਤੇ ਇੱਥੋਂ ਚੱਲੇ ਆ ਰੇਲਵੇ ਸਟੇਸ਼ਨ ਵਾਲੀ ਸਾਈਡ, ਦੇਖ ਸਕਦੇ ਹੋ। ਸੋ ਇੱਧਰ ਹੈ ਸਾਡੇ ਪਿੰਡ ਦਾ ਐਂਟਰੈਂਸ, ਇੱਥੋਂ ਅਸੀਂ ਅੰਦਰ ਜਾਂਦੇ ਹਾਂ ਤੇ ਹੁਣ ਸਿੱਧਾ ਜਾਵਾਂਗੇ DCW ਵਾਲੀ ਸਾਈਡ ਤੋਂ ਰੇਲਵੇ ਸਟੇਸ਼ਨ ਵਾਲੀ ਸਾਈਡ। ਸੋ ਅੱਜ ਆਪਣਾ ਚੱਲੇ ਹੋਏ ਹਾਂ, ਦੇਖ ਸਕਦੇ ਹੋ। ਇਹ ਸਫ਼ਰ ਆਪਣਾ 3000, 3-4000 ਕਿਲੋਮੀਟਰ ਦਾ ਸਫ਼ਰ ਹੋਏਗਾ, ਜਿਹੜਾ ਕਿ ਦਿੱਲੀ ਤੋਂ ਕੋਲੰਬੋ ਤੱਕ ਦਾ ਹੋਏਗਾ। ਕੋਲੰਬੋ ਰਾਜਧਾਨੀ ਹੈ Sri Lanka ਦੀ। ਵੈਸੇ ਤਾਂ ਦੋ ਰਾਜਧਾਨੀਆਂ Sri Lanka ਨੂੰ ਅਟੈਚ ਹੁੰਦੀਆਂ ਨੇ, ਬਟ ਕੋਲੰਬੋ ਸਭ ਤੋਂ ਜ਼ਿਆਦਾ ਨੇੜਲੀ ਰਾਜਧਾਨੀ ਹੈ, ਵੱਡਾ ਸ਼ਹਿਰ ਕੋਲੰਬੋ ਹੀ ਹੈ, ਜਿਸ ਕਰਕੇ ਅਸੀਂ ਉੱਥੇ ਹੀ ਲੈਂਡ ਹੋ ਰਹੇ ਹਾਂ, ਕਿਉਂਕਿ ਇੱਕ ਹੀ ਇੰਟਰਨੈਸ਼ਨਲ ਏਅਰਪੋਰਟ ਹੈ ਉੱਥੇ। ਵੈਸੇ ਚਾਰ ਨੇ ਪਰ ਉਹ ਡੋਮੈਸਟਿਕ ਨੇ ਤਿੰਨ, ਇਹ ਇੱਕ ਹੀ ਜਿਹੜਾ ਇੰਟਰਨੈਸ਼ਨਲ ਹੀ ਹੈ ਅਰਾਈਵਲ ਤੇ ਡਿਪਾਰਚਰ। ਸੋ ਜੁੜੇ ਰਹੋ ਤੇ ਬਣੇ ਰਹੋ।
29 and I find myself wondering what did happen to the last 10. I ran away with my life, fast forward, never turn back again. It's kind of funny that the more we pass time, the more we need to set the rewind.
ਲੋ ਗਾਈਜ਼, ਅਸੀਂ ਆ ਗਏ ਹਾਂ ਪਟਿਆਲੇ ਦੇ ਰੇਲਵੇ ਸਟੇਸ਼ਨ ਤੇ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਅਸੀਂ ਚੱਲੇ ਹਾਂ, ਇੱਥੇ ਰੇਲ ਟ੍ਰੇਨ ਆਏਗੀ ਆਪਣੀ ਤੇ ਆਪਾਂ ਉਹਦੇ ਵਿੱਚ ਬੈਠਾਂਗੇ। ਟ੍ਰੇਨ ਥੋੜ੍ਹੀ ਜਿਹੀ ਲੇਟ ਹੋ ਗਈ, 7:30 ਵਾਲੀ 8 ਕੁ ਵਜੇ ਆਏਗੀ ਤੇ ਉਸਨੂੰ ਬੋਰਡ ਕਰਾਂਗੇ ਤੇ ਫਿਰ ਦਿੱਲੀ ਪਹੁੰਚਾਂਗੇ। ਸੋ ਬਣੇ ਰਹੋ, ਦੇਖ ਸਕਦੇ ਹੋ ਪਟਿਆਲੇ ਦਾ ਰੇਲਵੇ ਸਟੇਸ਼ਨ। ਲੋ ਜੀ, ਆਪਣੀ ਟ੍ਰੇਨ ਆ ਗਈ ਹੈ, ਪੂਰੇ ਅੱਧਾ ਘੰਟਾ ਲੇਟ ਟ੍ਰੇਨ ਆਈ ਹੈ, ਜਿਹੜੀ 7:30 ਆਣੀ ਸੀ। ਹੁਣ ਦੇਖੋ ਕਿੰਨੀ ਲੇਟ ਟ੍ਰੇਨ ਇੱਥੇ ਅਰਾਈਵਲ ਕੀਤੀ ਹੈ ਤੇ ਕਿੰਨੀ ਲੇਟ ਸਾਨੂੰ ਇਹ ਦਿੱਲੀ ਪਹੁੰਚਾਊਗੀ ਤੇ ਕਿੰਨੀ ਲੇਟ ਆਪਾਂ ਆਪਣੀ ਫਲਾਈਟ 'ਚ ਪਹੁੰਚਾਂਗੇ। ਬਣੇ ਰਹੋ ਤੇ ਜੁੜੇ ਰਹੋ। ਦੇਖੋ ਆ ਟ੍ਰੇਨ ਆ ਗਈ ਹੈ, ਹੁਣ ਇੱਥੇ ਅਰਾਈਵਲ ਕਰਨੇ ਆ।
ਅਸੀਂ ਬੈਠੇ ਹੋਏ ਹਾਂ ਦਿੱਲੀ ਮੈਟਰੋ ਵਿੱਚ, ਜਿਹੜੀ ਕਿ ਸਾਨੂੰ ਏਅਰਪੋਰਟ ਤੱਕ ਲੈ ਕੇ ਜਾਏਗੀ। ਏਅਰਪੋਰਟ ਨੂੰ ਜਾਣ ਵਾਲੀ ਸਪੈਸ਼ਲ ਮੈਟਰੋ ਹੈ। ਪੁਰਾਣੀ ਦਿੱਲੀ ਤੋਂ ਤੁਹਾਨੂੰ ਨਵੀਂ ਦਿੱਲੀ 'ਤੇ ਮੈਟਰੋ ਸਟੇਸ਼ਨ 'ਤੇ ਆਉਣਾ ਪੈਂਦਾ, ਉੱਥੋਂ ਫਿਰ ਏਅਰਪੋਰਟ ਐਕਸਪ੍ਰੈਸ ਦੀ ਮੈਟਰੋ ਫੜਨੀ ਪੈਂਦੀ ਹੈ, ਜਿਹੜੀ ਕਿ ਐਰੋ ਸਿਟੀ ਹੁੰਦੇ ਹੋਏ ਤੁਹਾਨੂੰ ਏਅਰਪੋਰਟ ਪਹੁੰਚਾਏਗੀ। ਇਹ ਏਅਰਪੋਰਟ ਆ ਗਏ, ਟਰਮੀਨਲ 3 'ਚੋਂ ਆਪਣੀ ਐਂਟਰੀ ਹੋਣੀ ਹੈ। ਇੰਟਰਨੈਸ਼ਨਲ ਏਅਰਪੋਰਟ ਹੈ। ਆਓ ਦੇ ਜਾਂਦੇ ਹਾਂ ਤੇ ਅੰਦਰ ਦੇਖ।
ਲੋ ਗਾਈਜ਼, ਪਹੁੰਚ ਗਿਆ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ, ਜਿੱਥੋਂ ਆਪਣੀ ਕੋਲੰਬੋ ਦੀ ਫਲਾਈਟ ਹੈ, Sri Lanka ਤੇ ਕੋਲੰਬੋ ਸ਼ਹਿਰ ਦੀ ਫਲਾਈਟ ਹੈ, ਉਹਦੇ ਲਈ ਬੈਠੇ ਹੋਏ ਹਾਂ। ਬੋਰਡਿੰਗ ਸਟਾਰਟ ਹੋਏਗੀ, ਫਿਰ ਬੋਰਡਿੰਗ ਸਟਾਰਟ ਕਰਕੇ ਫਿਰ ਆਪਾਂ ਜਾਵਾਂਗੇ ਜਿਹੜਾ ਉੱਥੇ ਡੋਮੈਸਟਿਕ ਡਿਪਾਰਚਰ ਹੈ ਉਹਦੇ ਵੱਲ। ਫਿਰ ਉਸ ਤੋਂ ਬਾਅਦ ਅੱਗੇ ਆਪਣਾ ਇਮੀਗ੍ਰੇਸ਼ਨ ਹੋਏਗਾ, ਇਮੀਗ੍ਰੇਸ਼ਨ ਤੋਂ ਬਾਅਦ ਆਪਾਂ ਬੋਰਡ ਕਰ ਜਾਂਗੇ। ਜੁੜੇ ਰਹੋ ਤੇ ਬਣੇ ਰਹੋ, ਅੱਗੇ ਤੁਹਾਨੂੰ ਸਾਰਾ ਪ੍ਰੋਸੀਜਰ ਸਮਝਾਉਂਦੇ ਹਾਂ ਵੀ ਕਿਵੇਂ ਕਿਵੇਂ ਅੱਗੇ ਜਾਣਾ ਚਾਹੀਦਾ ਹੈ। ਲੋ ਗਾਈਜ਼, ਫਾਈਨਲੀ ਪਹੁੰਚ ਗਿਆ ਏਅਰਪੋਰਟ 'ਤੇ। ਜਿਹੜੀ ਆਪਣੀ ਸ਼੍ਰੀਲੰਕਨ ਏਅਰਲਾਈਨ ਨਾਲ ਟਿਕਟ ਸੀ ਉਹ ਕੈਂਸਲ ਹੋ ਗਈ, ਆਪਾਂ ਇੰਡੀਗੋ ਤੋਂ ਕੀਤੀ ਹੈ। ਹੁਣ ਚੇਨਈ ਜਾਵਾਂਗੇ 7 ਘੰਟੇ ਦੀ ਲੇਆਊਟ ਤੋਂ ਬਾਅਦ, ਫਿਰ ਉਸ ਤੋਂ ਬਾਅਦ ਅੱਗੇ ਇਹ ਕੋਲੰਬੋ ਜਾਵਾਂਗੇ, ਜਿਹੜੀ ਸਵੇਰੇ ਫਲਾਈਟ ਹੈ। ਅਤੇ ਹੁਣ ਆਪਾਂ ਚੱਲੇ ਹਾਂ ਬੋਰਡਿੰਗ ਲਈ, ਆਪਾਂ ਨੂੰ ਬੋਰਡਿੰਗ ਪਾਸ ਮਿਲ ਚੁੱਕੇ ਨੇ। ਸੋ ਹੁਣ ਆਪਾਂ ਅੱਗੇ ਜਾ ਕੇ ਬੋਰਡਿੰਗ ਕਰਨੇ ਆ, ਤੁਹਾਨੂੰ ਬੋਰਡਿੰਗ ਏਰੀਆ ਦਿਖਾਉਂਦੇ ਹਾਂ। Welcome back guys, ਹੁਣ ਆ ਗਏ ਹਾਂ ਅਸੀਂ ਆਪਣੇ ਕੀ ਕਹਿੰਦੇ ਨੇ ਗੇਟਸ ਵੱਲ ਤੇ ਇੱਧਰ ਸਾਰੇ ਗੇਟਸ ਨੇ, ਦੇਖ ਸਕਦੇ ਹੋ ਤੁਸੀਂ। ਸੋ ਹੁਣ ਆਪਣਾ 34 ਹੈ ਜਿਹੜਾ ਉੱਧਰ ਹੈ, ਸੋ ਮੈਂ 34 ਵੱਲ ਅਰਾਈਵਲ ਕਰਾਂਗਾ। ਹਜੇ ਸਾਡੀ ਫਲਾਈਟ 'ਚ ਟਾਈਮ ਹੈ, 10:45 ਤੇ ਚੱਲਣੀ ਹੈ। ਸੋ 10:45 ਤੱਕ ਦਾ ਟਾਈਮ ਹੈ, ਹਜੇ ਬਹੁਤ ਟਾਈਮ ਪਿਆ ਹੈ। ਸੋ ਅਸੀਂ ਆਪਣੇ ਗੇਟ ਦੀ ਸੀਟ 'ਤੇ ਬੈਠਣ ਲੱਗੇ ਹਾਂ। ਦੇਖਦੇ ਰਹੋ ਤੇ ਬਣੇ ਰਹੋ, ਹੁਣ ਬੋਰਡਿੰਗ ਸ਼ੁਰੂ ਹੋਏਗੀ ਤੇ ਉਦੋਂ ਤੁਹਾਨੂੰ ਮਿਲਾਂਗੇ।
ਲੋ ਜੀ, ਫਾਈਨਲੀ ਹੋ ਗਈ ਸਾਡੀ ਸਟਾਰਟ ਬੋਰਡਿੰਗ। ਕੁਛ ਹੀ ਸਮੇਂ 'ਚ ਸਾਡੀ ਬੋਰਡਿੰਗ ਸਟਾਰਟ ਹੋਣ ਵਾਲੀ ਹੈ। ਪਹਿਲਾਂ 34 ਨੰਬਰ ਤੋਂ ਸੀ, ਹੁਣ 40 ਨੰਬਰ ਗੇਟ ਤੋਂ ਕਰਵਾ ਦਿੱਤੀ ਗਈ ਸੀ ਤੇ ਹੁਣ ਤੁਹਾਨੂੰ ਬੋਰਡਿੰਗ ਦਿਖਾਉਂਦੇ ਹਾਂ। ਦੇਖੋ, ਸਾਡੀ ਬੋਰਡਿੰਗ ਹੋ ਗਈ ਸਟਾਰਟ। ਆਹ ਮੈਡਮ ਖੜ੍ਹੇ ਨੇ, ਇਹ ਸਾਨੂੰ ਬੋਰਡ ਕਰਵਾਉਣਗੇ ਅੱਗੇ। ਸੋ ਦੇਖੋ, ਆਹ ਮੈਡਮ ਸਾਡਾ ਬੋਰਡਿੰਗ ਪਾਸ ਚੈੱਕ ਕਰਨਗੇ ਤੇ ਸਾਨੂੰ ਅੱਗੇ ਬੋਰਡਿੰਗ ਲਈ ਭੇਜਣਗੇ। ਸੋ ਦਿੱਕਤ ਇਹ ਆ ਵੀ ਜਿਹੜਾ ਸ਼੍ਰੀਲੰਕਨ ਏਅਰਲਾਈਨ ਆ, ਬਹੁਤ ਹੀ ਨਖਰੇ ਕਰਦਾ ਹੈ, ਬਹੁਤ ਹੀ ਜ਼ਿਆਦਾ ਉਹ ਕਰਦਾ, ਤੰਗ ਕਰਦਾ ਹੈ। ਫੰਡ ਸ਼ੋਅ ਕਰੋ ਇੰਨੇ, ਆਪਣੀ ਟਿਕਟਸ ਲਿਆਓ, ਬਟ ਦਿੱਕਤ ਇਹ ਹੋ ਗਈ ਵੀ ਮੈਂ Sri Lanka ਨਹੀਂ ਜਾ ਪਾ ਰਿਹਾ, ਬਹੁਤ ਹੀ ਦੁੱਖ ਹੋਇਆ ਅਤੇ ਰੱਬ ਨੇ ਅੱਗੇ ਜਾਣ ਹੀ ਨਾ ਦਿੱਤਾ, ਰੱਬ ਦੀ ਕੋਈ ਮਰਜ਼ੀ ਸੀ। ਸੋ ਮੈਂ ਉੱਥੇ ਗੱਲ ਵੀ ਕੀਤੀ, ਸੋ ਮੇਰੇ ਫਲਾਈਟ ਦੇ ਪੈਸੇ ਤਾਂ ਸਾਰੇ ਵਾਪਸ ਆ ਗਏ, ਬਟ ਸ਼੍ਰੀਲੰਕਨ ਏਅਰਲਾਈਨਸ ਕਹਿੰਦੀ ਨੈਕਸਟ ਟਾਈਮ ਤੁਸੀਂ ਜਾ ਸਕਦੇ ਹੋ, ਅੱਜ ਤੋਂ 10-12 ਮਹੀਨਿਆਂ ਬਾਅਦ ਆਇਓ ਅਤੇ ਉਸ ਤੋਂ ਬਾਅਦ ਤੁਸੀਂ ਰੀਅਪਲਾਈ ਕਰਿਓ ਅਤੇ ਫਿਰ ਤੁਸੀਂ ਜਾ ਸਕਦੇ ਹੋ ਵੀਜ਼ਾ ਔਨ ਅਰਾਈਵਲ 'ਤੇ, ਕਿਉਂਕਿ ਕੁਛ ਦਿੱਕਤ ਸੀ ਜਿਸ ਕਰਕੇ ਵੀਜ਼ਾ ਔਨ ਅਰਾਈਵਲ ਨਹੀਂ ਦਿੱਤਾ ਗਿਆ। ਸੋ ਹੁਣ ਆਪਾਂ ਦੇਖੋ ਚੇਨਈ ਤੱਕ ਪਲੇਨ 'ਤੇ ਜਾ ਰਹੇ ਹਾਂ। ਦੇਖੋ, ਇਹ ਚੇਨਈ ਦਾ ਏਅਰਪੋਰਟ ਹੈ ਡੋਮੈਸਟਿਕ ਵਾਲਾ। ਮੈਂ ਚੇਨਈ ਤੱਕ ਦੀ ਟਿਕਟ ਕਟਾ ਲਈ ਸੀ, ਅੱਗੋਂ ਕੋਲੰਬੋ ਵਾਲੀ ਕੈਂਸਲ ਕਰਵਾਤੀ ਸੀ। ਸੋ ਹੁਣ ਆਪਾਂ ਆਪਣੇ ਏਅਰਕ੍ਰਾਫਟ ਕੋਲ ਜਾ ਰਹੇ ਹਾਂ। ਇੰਡੀਗੋ ਦਾ ਏਅਰਕ੍ਰਾਫਟ ਹੈ। ਇਹ ਟਿਕਟ ਮੈਨੂੰ ਨੀਅਰ ਅਬਾਊਟ, ਜੇ ਤੁਸੀਂ ਚੇਨਈ ਤੱਕ ਜਾਂਦੇ ਹੋ ਇੰਡੀਗੋ ਨਾਲ ਫਿਰ 31,000 ਪਏਗਾ, ਜੇ ਤੁਸੀਂ ਚੇਨਈ ਤੱਕ ਜਾਂਦੇ ਹੋ ਫਿਰ 68 ਫਿਰ 8000 ਪਏਗਾ ਤੁਹਾਨੂੰ। ਸੋ ਦੇਖ ਸਕਦੇ ਹੋ, 2 ਘੰਟੇ ਪਲੱਸ ਦੀ ਜਰਨੀ ਹੋਵੇਗੀ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਏਅਰਕ੍ਰਾਫਟ ਕੋਲ ਜਾ ਕੇ। ਫਾਈਨਲੀ ਅਸੀਂ ਆਪਣੇ ਏਅਰਕ੍ਰਾਫਟ 'ਤੇ ਬੈਠਣ ਲੱਗੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਇੰਡੀਗੋ ਦਾ ਏਅਰਕ੍ਰਾਫਟ ਏਅਰਪਲੇਨ ਹੈ। ਇਹਦੇ ਵਿੱਚ ਅਸੀਂ ਬੋਰਡ ਕਰਨ ਲੱਗੇ ਹਾਂ। ਹੁਣ ਸਾਨੂੰ ਬੋਰਡਿੰਗ ਕਰਵਾਉਂਦੇ ਪਏ ਹਾਂ ਏਅਰਲਾਈਨ ਵਾਲੇ। ਸੋ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਏਅਰਪਲੇਨ ਕਿੱਦਾਂ ਦਾ ਹੈ ਅਤੇ ਮਤਲਬ ਕਿਵੇਂ ਸਿਟਿੰਗ ਏਰੀਆ ਹੁੰਦਾ, ਆਓ ਦੇਖਦੇ ਹਾਂ। ਸੋ ਹੁਣ ਆਪਾਂ ਵੀ ਬੋਰਡ ਕਰਨ ਲੱਗੇ ਹਾਂ। ਸੋ ਇਹ ਆਪਾਂ ਅੰਦਰ ਬੋਰਡ ਹੋ ਰਹੇ ਹਾਂ। ਦੇਖੋ, ਇਸ ਤਰ੍ਹਾਂ ਚੜ੍ਹਾਉਂਦੇ, ਜਿਹੜੀ ਇੰਟਰਨੈਸ਼ਨਲ ਹੁੰਦੀ ਉਹ ਤਾਂ ਸਿੱਧਾ ਟਿਊਬ ਨਾਲ ਅੰਦਰ ਚੜ੍ਹਵਾਉਂਦੇ ਆ ਅਤੇ ਜਿਹੜਾ ਡੋਮੈਸਟਿਕ ਹੁੰਦਾ ਉਹਨਾਂ ਨੂੰ ਐਵੇਂ ਚੜ੍ਹਵਾਉਂਦੇ ਆ। ਸੋ ਦੇਖ ਸਕਦੇ ਹੋ ਆਪਾਂ ਅੰਦਰ ਵੱਲ ਚੱਲ ਰਹੇ ਹਾਂ ਅਤੇ ਆਪਣਾ ਕਰਾਫਟ ਹੈ। ਆਪਾਂ ਪਹੁੰਚ ਗਏ ਹਾਂ ਅੰਦਰ, ਅੰਦਰ ਪਹੁੰਚਣ ਵਾਲੇ ਹਾਂ। ਮਤਲਬ ਹੁਣ ਆਪਾਂ ਅੰਦਰ ਪਹੁੰਚ ਗਏ ਹਾਂ ਡੋਰ 'ਤੇ। ਸੋ ਦੇਖ ਸਕਦੇ ਹੋ ਮੈਂ ਅੰਦਰ ਪਹੁੰਚ ਗਿਆ ਹੁਣ ਅਤੇ ਇਹ 3x3 ਦਾ ਸਿਟਿੰਗ ਏਰੀਆ ਹੁੰਦਾ। ਸੋ ਆਪਣੀ ਸੀਟ ਹੈਗੀ ਹੈ 16 15 F ਸੀ ਆਪਣੀ ਸੀਟ। ਸੋ ਆਪਾਂ ਆਪਣੀ ਸੀਟ 'ਤੇ ਜਾ ਕੇ ਬੈਠਦੇ ਹਾਂ ਅਤੇ ਤੁਹਾਨੂੰ ਵਿੰਡੋ ਤੋਂ ਸਾਰੇ ਨਜ਼ਾਰੇ ਵਿਖਾਉਂਦੇ ਹਾਂ। ਹਜੇ ਤੁਸੀਂ ਦੇਖ ਸਕਦੇ ਹੋ ਵਿੰਡੋ ਸਾਰੀਆਂ ਡਾਊਨ ਨੇ ਕਿਉਂਕਿ ਏਅਰਪਲੇਨ।
ਲੋ ਗਾਇਸ, ਫਾਈਨਲੀ ਪਹੁੰਚ ਗਏ ਆਪਾਂ ਆਪਣੇ ਜਹਾਜ਼ 'ਚ ਇੰਡੀਗੋ ਦੇ ਤੇ ਹੁਣ ਇੱਥੋਂ ਆਪਾਂ ਜਾਣਾ ਚੇਨਈ। 3 ਘੰਟੇ ਦਾ ਸਫ਼ਰ ਲਾ ਕੇ 1:30 ਵਜੇ ਤੇ 1:45 ਵਜੇ ਦੇ ਕਰੀਬ ਆਪਾਂ ਚੇਨਈ ਪਹੁੰਚਾਂਗੇ ਤੇ ਉੱਥੋਂ ਜਾ ਕੇ ਤੁਹਾਨੂੰ ਅੱਗੇ ਦਿਖਾਵਾਂਗੇ ਵੀ ਆਪਾਂ Sri Lanka ਕਿਵੇਂ ਜਾਂਦੇ ਹਾਂ, ਆਪਾਂ ਨੂੰ ਅੱਗੇ ਜਾਣ ਵੀ ਦਿੱਤਾ ਜਾਂਦਾ ਕਿ ਨਹੀਂ ਜਾਣ ਦਿੱਤਾ ਜਾਂਦਾ। ਸਾਰੀ ਚੀਜ਼ਾਂ ਦਿਖਾਉਂਦੇ ਹਾਂ, ਜੁੜੇ ਰਹੋ ਤੇ ਬਣੇ ਰਹੋ। ਆ ਦੇਖ ਸਕਦੇ ਹੋ ਮੈਂ ਏਅਰਕ੍ਰਾਫਟ 'ਚ ਬੈਠ ਚੁੱਕਾ ਹਾਂ, ਆ ਦੇਖ ਸਕਦੇ ਹੋ। ਸੋ ਹੁਣ ਥੋੜ੍ਹੀ ਹੀ ਦੇਰ 'ਚ ਆਪਣਾ ਇੱਥੋਂ ਡਿਪਾਰਚਰ ਹੋਵੇਗਾ, ਸੋ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ।
नमस्कार, 616061 में आपका स्वागत है। चेन्नई 2 घंटे और 25 मिनट की दूरी पर है। आज हम अपने एविएटर्स कप्तान चांद सैनी, सह कप्तान विनायक अग्रवाल के साथ हजारों फीट की ऊंचाई पर उड़ान भरेंगे। अंकिता, आयुषी, तृप्ति, सारिका और मैं अंजलि आज के मुख्य कर्मचारी। हम हिंदी और अंग्रेजी बोल सकते हैं। हम आपकी सुरक्षा से लेकर फर्स्ट एड तक इस विमान में आपका देखभाल करेंगे। आपकी सेवा में हम उपस्थित हैं। हमें बेहद।
आपातकालीन द्वार है, दो सामने, दो बीच में, दो पीछे और चार विंग्स के ऊपर। फर्श पर लगी प्रकाशमान पट्टियां आपको निकटतम निकास तक पहुंचने में सहायता करेंगी। इलेक्ट्रॉनिक उपकरणों का उपयोग केवल फ्लाइट मोड में किया जा सकता है।
ਦੇਖ ਸਕਦੇ ਹੋ ਤੁਸੀਂ, ਆਪਣੇ ਰਨਵੇ ਲਈ ਤਿਆਰ ਹੋ ਗਿਆ ਤੇ ਹੁਣ ਇਹ ਰਨਵੇ ਤੋਂ ਭੱਜੇਗਾ ਤੇ ਆਪਾਂ ਨੂੰ ਪਹੁੰਚਾਏਗਾ।
टेक ऑफ और लैंडिंग के दौरान अपने उपकरणों को बंद करें और रखें। धूम्रपान, वेपिंग और अपने साथ लाई मदिरा पीना वर्जित है। सभी शौचालयों में स्मोक डिटेक्टर्स लगे हुए हैं। क्रू के आदेश के बिना लाइफ जैकेट्स, आपातकालीन निकास और अन्य सुरक्षा उपकरणों का उपयोग या छेड़छाड़ मना है।
ਬਸ ਇਹ ਉਡਾਨ ਭਰਨ ਲੱਗਿਆ ਆਪਣੀ,
कोई भी उल्लंघन करने पर विलंब और नियामक कार्रवाई हो सकती है। आपके लिए ब्रेल में एक सुरक्षा सूचना कार्ड और संचार गाइड उपलब्ध है।
ਥੋੜ੍ਹੇ ਹੀ ਟਾਈਮ 'ਚ ਦੇਖ ਸਕਦੇ ਹੋ।
आपातकालीन स्थिति में इस विमान में स्लाइड या स्लाइड राफ्ट लगे हुए हैं। हमारे सुरक्षा निर्देश पत्र में इनका स्थान और उपयोग के निर्देश।
ਆਹ ਦੇਖ ਸਕਦੇ ਹੋ, ਉਡਾਨ ਭਰ ਚੁੱਕਾ ਹੈ ਤੇ ਹੁਣ ਹਵਾ 'ਚ ਉੱਡ ਗਿਆ ਹੈ, ਦੇਖ ਸਕਦੇ ਹੋ ਤੁਸੀਂ।
Your well-being is our top priority and we request you to pay close attention to this demonstration.
ਨਹੀਂ, ਹਜੇ ਉਡਾਨ ਭਰੀ ਨਹੀਂ।
Secure your seatbelt by inserting the metal tip into the buckle and tighten by pulling release end to open, lift the buckle.
ਆਹ ਦੇਖ ਸਕਦੇ ਹੋ, ਹੁਣ ਇਹ ਉਡਾਨ ਭਰਨ ਲੱਗਾ ਹੈ, ਮਤਲਬ ਭਰ ਰਿਹਾ ਹੈ ਹੌਲੀ ਹੌਲੀ ਤੇ ਆਪਾਂ ਨੂੰ ਚੇਨਈ ਤੱਕ ਪਹੁੰਚਾਉਣਾ ਹੈ।
It is recommended to keep your seatbelt fastened at all times. In the event of a decrease in cabin pressure, oxygen masks will fall automatically from the panel above. Pull a mask down sharply to initiate the oxygen flow. Cover your nose and mouth and breathe normally. Ensure your mask is secured before helping others. There are 10 emergency exits on this aircraft, 2 at the front, 2 in the middle, 2 at the rear, and 2 over the wings on both sides. The fluorescent strips along the floor will guide you to the closest exit. For takeoff and landing, personal electronic devices must only be used in flight mode. Please stow devices for takeoff and landing. Smoking, vaping, and consumption of alcohol brought with you are prohibited. All lavatories are equipped with smoke detectors. Use of or tampering with life jackets, emergency exits, and other safety equipment without a command from the crew is forbidden. Non-compliance may result in delays and regulatory action. A safety information card and a communication guide are available in Braille. In case of an emergency landing, slides or slide rafts may be deployed. Please read our safety on exit. Tampering with or removing the life jacket without crew authorization is prohibited and punishable.
Finally ਆਪਣਾ ਕਰਾਫਟ ਉੱਡਣ ਲਈ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਕੈਬਿਨ ਲਾਈਟਸ ਆਫ ਹੋ ਗਈਆਂ ਨੇ ਤੇ ਹੁਣ ਇਹ ਹਵਾ ਵੱਲ ਨੂੰ ਆਪਣਾ ਰੁਖ ਕਰ ਰਿਹਾ ਹੈ, ਹਵਾ ਵੱਲ ਨੂੰ ਹੋ ਰਿਹਾ ਹੈ।
ਫਾਈਨਲੀ ਫਲਾਈ ਇਨ ਸਕਾਈ, ਅਸੀਂ ਉੱਪਰ ਆ ਚੁੱਕੇ ਹਾਂ। ਪਲੇਨ ਸਾਡਾ ਰਨਵੇ ਤੋਂ ਟੇਕ ਆਫ ਕਰ ਗਿਆ ਉੱਪਰ ਵੱਲ ਨੂੰ ਤੇ ਹੁਣ ਅਸੀਂ ਡਿਪਾਰਟ ਹੋ ਗਏ ਹਾਂ, ਕੀ ਕਹਿੰਦੇ ਨੇ, ਆਪਣੇ ਦਿੱਲੀ ਤੋਂ। ਤੇ ਦੇਖਿਓ ਆਪਾਂ ਹੁਣ ਕਦੋਂ ਪਹੁੰਚਣੇ ਆ। ਤੇ ਦਿੱਲੀ ਸ਼ਹਿਰ ਉੱਪਰੋਂ ਬਹੁਤ ਹੀ ਸੋਹਣਾ ਲੱਗਦਾ ਹੈ, ਤੁਹਾਨੂੰ ਉਹ ਵੀ ਵਿਖਾਉਂਦੇ ਹਾਂ।
ਵਿੱਚ ਉੱਡਣ ਨੂੰ ਚੰਗੀ ਤਰ੍ਹਾਂ ਆਪਣੇ ਆਪ ਨੂੰ ਇਹਨੇ ਟੇਕ ਆਫ ਕਰ ਲੈਣਾ ਉੱਪਰ ਹਵਾ 'ਚ, ਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਬੱਦਲਾਂ ਦੇ ਵਿੱਚੋਂ ਵਾੜਦਾ ਹੋਇਆ ਚੇਨਈ ਲੈ ਕੇ ਜਾਏਗਾ। ਦੇਖੋ, ਟੇਕ ਆਫ ਕਰ ਗਿਆ, ਟੇਕ ਆਫ ਕਰ ਗਿਆ। ਤੇ ਦੇਖ ਸਕਦੇ ਹੋ ਸਾਰੇ ਇੰਡੀਗੋ ਦੇ ਹੀ ਹੈ, ਸਪਾਈਸ ਜੈਟ ਦਾ ਕੋਈ ਟਾਵਾਂ ਟਾਵਾਂ ਹੀ ਹੈ। ਸਾਰੇ ਇੰਡੀਗੋ ਦੇ ਹੀ ਪਲੇਨਸ ਨੇ ਜਿਹੜੇ ਇੱਥੇ ਖੜੇ ਨੇ। ਸੋ ਇਹ ਦਿੱਲੀ ਸ਼ਹਿਰ ਹੈ, ਦਿੱਲੀ ਸ਼ਹਿਰ ਦੇ ਉੱਤੇ ਆਪਾਂ ਹੁਣ ਉੱਡ ਰਹੇ ਹਾਂ। ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਰਾਤ ਨੂੰ ਦਿੱਲੀ ਸ਼ਹਿਰ। ਸਵੇਰੇ ਹੋ ਸਕਦਾ ਲਾਲ ਕਿਲ੍ਹਾ ਵੀ ਸਾਹਮਣੇ ਦਿਖਾਈ ਦੇ ਰਿਹਾ ਹੈ, ਸਾਰਾ ਕੁਝ ਦਿਖਾਈ ਦੇ ਰਿਹਾ, ਪੂਰਾ ਦਿੱਲੀ ਸ਼ਹਿਰ ਇੱਥੋਂ ਦਿਖਾਈ ਦਿੰਦਾ ਹੈ, ਦੇਖ ਸਕਦੇ ਹੋ ਤੁਸੀਂ। ਸੋ ਫਾਈਨਲੀ ਆਪਾਂ ਟੇਕ ਆਫ ਕਰ ਚੁੱਕੇ ਹਾਂ, ਦੇਖ ਸਕਦੇ ਹੋ।
ਸੋ ਫਾਈਨਲੀ ਅਸੀਂ ਪਹੁੰਚ ਗਏ ਚੇਨਈ ਦੇ ਏਅਰਪੋਰਟ।